ਆ ਦੇ ਦੇ 92, ਠੀਕ ਆ। ਉਹ 92।
92, 92 ਦੀਆਂ ਹੋਈਆਂ ਨਾ।
92, 92, 92, 92, ਪੂਰਾ 92 ਜੀ। ਹੁਣ ਨਹੀਂ ਉਹ 92.5 ਕਰੀ ਵਧਾਈ ਨਾ।
ਆਹ ਨੋਟ ਵੇਖ ਕਿੱਡੇ ਕੋਰੇ ਆਏ।
ਆਹੋ, ਕੀ ਆ?
ਹੈਂ? ਉਹ ਬੰਦਾ ਦੱਸ ਦਿਨ। ਗੁਰੂਆ, ਸੀਰੀਅਲ ਨੰਬਰ ਚ ਨੋਟ ਆਏ ਤੇਰੇ ਕੋਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਤੁਹਾਨੂੰ ਚਾਰ ਐਨੀਮਲ ਫੋਰ ਸੇਲ ਵਿਕਾਊ ਜਿਹੜੇ ਵਿਖਾਉਣ ਲੱਗੇ ਆ ਸੱਜਣੋ। ਤਿੰਨ ਝੋਟੀਆਂ ਮੱਝਾਂ ਤੇ ਇੱਕ ਖੀਰੀ ਵੈੜ, ਉਹ ਵੀ ਸੂਈ ਸਵਾਈ। ਸਾਰੀ ਡਿਟੇਲ ਭਾਊ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਹ ਵੇਖੋ ਨੀਲੀ ਰਾਵੀ ਦੀ ਝੋਟੀ, ਬਾਕੀ ਲੇਖਾ ਜੋਖਾ ਜਿਹੜਾ ਇਹਦਾ ਉਹ ਆਪਾਂ ਭਾਊ ਤੋਂ ਪੁੱਛਾਂਗੇ। ਹੈ ਨਾ ਕਿਆ ਬਾਤ ਵਾਲੀ ਗੱਲ, ਬੜੀ ਸੋਹਣੀ ਝੋਟੀ ਤੇ ਸ਼ਾਨਦਾਰ ਝੋਟੀ ਤੁਹਾਨੂੰ ਇੱਕ ਨੰਬਰ ਤੇ ਚਲਾ ਚਲੂ ਕੇ ਵਿਖਾਵਾਂਗੇ। ਉਦੋਂ ਅੱਗੇ ਆ ਗਈ ਮੋਹਰਾ ਦੀ ਤੇ ਉਦੋਂ ਅੱਗੇ ਇੱਕ ਫੇਰ ਮੋਹਰਾ ਦੀ ਝੋਟੀ ਆ ਗਈ ਤੇ ਆ ਆ ਗਈ ਸੱਜਣੋ ਵੈੜ ਸੂਈ ਸਵਾਈ ਖੀਰੀ। ਉਧਰ ਹੋ ਜਾ ਪੁੱਤ ਓਏ। ਵੇਖਿਓ ਸੱਜਣੋ, ਜਮਾਂ ਗਿੱਲੀ ਸੂਈ ਆ ਤੇ ਕਿੰਨਾ ਇਹਦੇ ਕੋਲੇ ਬੌਲਾ ਦੁੱਧ, ਸਾਰੀ ਗੱਲਬਾਤ ਆਪਾਂ ਭਾਊ ਤੋਂ ਤੁਹਾਡੇ ਨਾਲ ਲੈ ਕੇ ਸਾਂਝੀ ਕਰਦੇ ਆਂ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਤੇ ਰਿਕਵੈਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਜਿਹੜਾ ਵੀ ਪਸ਼ੂ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ ਸੱਜਣੋ। ਆਜੋ, ਆ ਗੱਬਣਾਂ ਝੋਟੀਆਂ ਤੋਂ ਸ਼ੁਰੂ ਕਰਦੇ ਆ ਤੇ ਉਦੋਂ ਅਗਲੇ ਦੋ ਜਾਨਵਰ ਸੂਏ ਸਵਾਏ ਆ, ਲਈਏ ਜਾਣਕਾਰੀ ਭਾਊ ਸੁਖਦੇਵ ਵਲਟੋਹੇ ਵਾਲੇ ਤੋਂ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਕੁਲਦੀਪ ਸਿੰਘ।
ਮੇਰਾ ਤੁਸੀਂ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ ਦੀ, ਮਿਹਰ ਉਹਦੀ।
ਚੜ੍ਹਦੀ ਕਲਾ ਨਾ?
ਐਨ ਚੜ੍ਹਦੀ ਕਲਾ ਜੀ।
ਤੇ ਭਾਊ ਜੀ, ਆਪਣਾ ਐਡਰੈਸ ਦੱਸ ਦਈਏ ਭੈਣਾਂ ਭਰਾਵਾਂ ਨੂੰ।
ਹਾਂ, ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ 8872880566, 77103 71036।
ਨੰਬਰ ਵੀ ਰਿਪੀਟ ਹੋ ਗਿਆ ਹੋਣਾ ਹੁਣ ਤਾਂ, ਹਨਾ?
ਹਾਂਜੀ, ਹਾਂਜੀ।
ਤੇ ਬਾਬਾ ਭਾਈ ਝਾੜੂ ਸਾਹਿਬ ਦੇ ਗੁਰਦੁਆਰੇ ਕੋਲੋਂ ਪੁੱਛ ਲਿਆ ਜਿਹੜਾ ਮਰਜ਼ੀ, ਸੰਧੂਆਂ ਦੀਆਂ ਬਾਈਕਾਂ।
ਹਾਂ, ਸੰਧੂਆਂ ਦੀਆਂ ਬਾਈਕਾਂ।
ਕਿਉਂਕਿ ਆਪਣਾ ਖੇਤ ਚ ਘਰ।
ਹਾਂ, ਖੇਤ ਚ ਘਰ ਆ, ਸਾਰੇ ਜਾਣਦੇ ਭੈਣ ਭਰਾ।
ਹਨਾ?
ਹਾਂਜੀ।
ਤਕਰੀਬਨ ਹੀ।
ਹਾਂ।
ਆਨਲਾਈਨ ਵੀ, ਘਰੇ, ਨੇੜਾ ਤੇੜਾ ਸਾਰਾ ਹੀ।
ਸਾਰੇ ਜਾਣਦੇ।
ਪੁਰਾਣਾ ਵਪਾਰ ਆ।
ਪੁਰਾਣਾ, ਪੁਰਾਣਾ।
ਤੇ ਭਾਊ ਜੀ, ਆਹ ਝੋਟੀ ਸੂਆ ਕਿਹੜਾ?
ਇਹ ਦੂਜਾ ਸੂਆ ਸੂਣੀ ਕੁਲਦੀਪ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤੀ ਵੀ ਦੂਜਾ ਸੂਆ ਸੂ।
ਛੇ ਦੰਦ ਆ।
ਹਜੇ ਛਿੱਗੀ।
ਆ ਛਿੱਗੀ ਆ।
ਠੀਕ ਆ।
ਹਾਂ।
ਤੇ ਭਾਊ ਜੀ, ਇਹ ਦੂਜਾ ਪਹਿਲੇ ਸੂਏ ਦਾ ਦੁੱਧ ਇਹਦਾ ਕੀ ਲੇਖਾ ਜੋ?
12-13 ਕਿਲੋ ਇਹਨੇ ਚਵਾਇਆ।
ਹਾਂ।
ਐਤਕੀਂ ਝੋਟੀ 14 ਵੀ ਦੇ ਸਕਦੀ, 15 ਵੀ ਦੇ ਸਕਦੀ, ਅੱਗੋਂ ਅਗਲੇ ਨੇ ਗੈਸ ਲਾਉਣਾ।
ਓਕੇ।
ਹਾਂ, ਲੇਵੇ ਵੱਲੋਂ ਕੋਈ ਕਸਰ ਆ ਤੇ ਉਹ ਦੱਸ ਦੇ।
ਲੇਵਾ ਦਾ ਬੜਾ ਸ਼ਾਨਦਾਰ ਤੇ ਲਾਲੀ ਵਾਲਾ।
ਲਾਲੀ ਵਾਲਾ ਤੇ ਝੋਟੀ ਸਾਰੀ ਖਰੀ ਕੁਲਦੀਪ ਸਿੰਘ।
ਅੱਛਾ।
ਹਾਂ, 100 ਦੀ 100 ਹੀ।
ਤੇ ਦਿਨ ਕਿੰਨੇ ਲੈ ਜੂ?
ਦਿਨ ਅਜੇ 2-4 ਦਿਨ ਲੈ ਜੂ।
ਹਫਤੇ ਦੇ ਵਿੱਚ ਵਿੱਚ ਸੂ ਪੈਣੀ ਆ।
ਸੂ ਪੈਣੀ।
ਹਨਾ?
ਹਾਂ।
ਵੀ ਮੰਨ ਲਾ 5-4 ਦਿਨ ਹੀ ਕੱਢਦੀ ਆ, ਤਿਆਰੀ ਆ।
ਹਾਂ, ਤਿਆਰੀ ਆ।
ਥਣਾਂ ਵੱਲੋਂ, ਭਾਰ ਵੱਲੋਂ?
ਸਾਹ ਮੇਰੀ ਗਰੰਟੀ ਆਪਣੀ ਭਾਰ ਦੀ ਤੇ ਥਣਾਂ ਦੀ।
ਬੜੀ ਸਾਫ ਸੁਥਰੀ ਹੈ ਨਾ।
ਕੱਦ ਵੇਖ ਕਿੱਡਾ।
ਕੱਦ ਚੰਗਾ, ਥੋੜੀ ਜਿਹੀ ਨਵਾਈ ਕਰਕੇ ਹਨਾ, ਠੰਡ ਜੀ ਮੰਨਦੀ ਐ।
ਹਾਂ।
ਤੁਰਦੀ ਦਾ ਲੇਵਾ ਭਾਂਡਾ ਚੈੱਕ ਕਰ ਲਓ, ਹੈ ਨਾ ਕਿਆ ਬਾਤ ਵਾਲੀ। ਵਾਹ ਬਈ ਵਾਹ, ਜਿਉਂਦੀ ਰਵੇ।
ਹਾਂ।
ਸਿੰਗਲ ਹੱਡੀ ਦੀ।
ਨੀਲੀ ਰਾਵੀ ਮੈਂਹ ਸੋਹਲ ਹੁੰਦੀ ਕੁਲਦੀਪ ਸਿੰਘ ਮਾੜੀ।
ਹਾਂ, ਹੁੰਦਾ ਫਰਕ ਨਾ।
ਇਹ ਸੋਹਲ ਹੁੰਦੀ ਮੈਂ।
ਠੀਕ ਆ।
ਜਿਹੜੀ ਮੋਹਰਾ ਨਸਲ ਦੀ ਮੈਂ ਨਹੀਂ ਏਡਾ ਖੰਡ ਨਹੀਂ।
ਠੀਕ ਆ, ਮਾੜੀ ਜੀ ਲੰਮੀ ਕੱਢ ਲੇਗਾ? ਕਰਾ ਦੇ ਯਾਰ ਇੱਧਰ ਨੂੰ ਤੋਰ ਚੈੱਕ ਆਪਣੇ ਭੈਣਾਂ ਭਰਾਵਾਂ ਨੂੰ, ਕਿਉਂਕਿ ਹੀਰਾ ਝੋਟੀ ਆ।
ਹੀਰਾ ਹੀਰਾ ਕੁਲਦੀਪ ਸਿੰਘ, ਜਿਹੜਾ ਖੜੂ ਯਾਦ ਹੀ ਕਰੂ।
ਹਾਂ, ਲੇਵਾ ਹਜੇ ਇੰਨਾ ਹੋਰ ਬਣਾਊ।
ਬਣਾਊਗੀ, ਬਣਾਊ।
ਹਨਾ?
ਕਮਾਲ ਕਰੂ ਲੇਵੇ।
ਕਰੂਗੀ, ਘੁਮਾ ਦੇ ਫਿਰ। ਵੇਖੋ ਮੁੜਦੀ ਦਾ ਲੇਵਾ ਭਾਂਡਾ ਸੱਜਣੋ, ਤੇ ਇੱਥੋਂ ਕਰ ਲਓ ਇਹਦੀ ਫੇਸ ਕੁਆਲਿਟੀ ਚੈੱਕ। ਬਾਕੀ ਤੁਹਾਨੂੰ ਮੈਂ ਨੇੜ ਤੋਂ ਕਰਾਉਂਗਾ। ਡਾਂਡੀ ਲਾ ਦੀ। ਵੇਖੋ ਸੱਜਣੋ, ਹੈ ਨਾ? ਆਹ ਵੇਖੋ।
ਅੱਖਾਂ ਵੀ ਬਿੱਲੀਆਂ।
ਹਾਂ।
ਪੈਰ ਵੀ ਚੌਂ ਤੇ ਨਿਸ਼ਾਨ, ਕਿਸੇ ਗੱਲੋਂ ਧੁੰਨ ਤੇ।
ਹਾਂ।
ਕੁਲਦੀਪ ਸਿੰਘ, ਕਿਸੇ ਗੱਲੋਂ ਘੁੱਸੀ ਨਹੀਂ ਚੱਡੇ ਦੇ, ਵੇਖ ਲਾ।
ਹਾਂ।
ਦੋਵਾਂ ਪਾਸੇ ਦਾ।
ਵਾਕਿਆ ਹੀ ਯਾਰ, ਹਨਾ? ਤੇ ਗਾਂਹ ਨੂੰ ਵੀ ਲੇਵਾ ਚੰਗਾ।
ਗਾਂਹ ਨੂੰ ਵੀ ਚੰਗਾ, ਝੋਟੀ ਦੁੱਧ ਦੇ ਜੂ ਐਤਕੀਂ 14-15 ਕਿਲੋ।
ਵਾਕਿਆ ਹੀ ਭਾਊ ਜੀ, ਵੇਖੋ ਸੱਜਣੋ।
ਤੇ ਰੂੰ ਵਰਗੀ ਪੋਲੀ ਤਿੱਪਣ।
ਹਾਂ, ਆ ਚੈੱਕ ਕਰ ਲਓ, ਗਾਂਹ ਨੂੰ ਲੇਵਾ ਧੁੰਨੀ ਤੱਕ ਕਰੀ ਫਿਰਦੀ ਆ, ਇਹ ਵੀ ਨੋਟ ਕਰ ਲਿਓ, ਬੜੀ ਸ਼ਾਨਦਾਰ ਬਣੀ ਹੋਈ ਆ। ਆਹ ਵੇਖੋ, ਐ ਨਾ ਕਿ ਇਹਦੀ ਸਿਫਤ ਕੀਤੀ ਆ, ਸਿਫਤ ਯੋਗ ਚੀਜ਼ ਆ। ਪੈਰਾਂ ਦੇ ਨਿਸ਼ਾਨ, ਅੱਖਾਂ ਦੇ ਨਿਸ਼ਾਨ, ਫੇਸ ਕੁਆਲਿਟੀ, ਕੋਈ ਚੀਜ਼ ਰਹਿ ਨਾ ਜਾਵੇ ਤੁਹਾਨੂੰ ਚੈੱਕ ਕਰਾਉਣ ਵਾਲੀ। ਸਿੰਗ ਵੀ ਚੰਗਾ।
ਹਾਂ, ਸਾਰੀ ਚੰਗੀ। ਕਿੰਗਰੇ ਸਿੰਗਾਂ ਤੇ ਵੇਖ ਕੁਲਦੀਪ ਸਿੰਘ।
ਹਾਂ, ਕੁਦਰਤ ਹੈ ਨਾ।
ਕੁਦਰਤ ਮੈਂ ਬਹੁਤ ਚੰਗੀ।
ਤੇ ਰੇਟ ਇਹਦਾ ਫਿਰ? ਸਿਫਤਾਂ ਕਰ ਲਈਆਂ ਬੜੀਆਂ।
ਆਪਾਂ
ਤੇ ਨਵਾਂ ਸਾਲ ਆਉਂਦਾ ਪਿਆ।
ਨਾ ਇੱਕ ਪੰਝੀ।
ਹਾਂ।
ਨਾ ਇੱਕ 20।
ਠੀਕ ਆ।
ਇੱਕ 15 ਚੋਂ ਮਾਣ ਤਾਨ ਕਰਨਾ।
ਇੱਕ 15 ਚੋਂ ਮਾਣ ਤਾਨ?
ਆਹ।
ਠੀਕ ਆ। ਤੇ ਨਵੇਂ ਸਾਲ ਦੀਆਂ ਸੱਚ ਵਧਾਈਆਂ ਤਾਂ ਦੇ ਦਈਏ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ।
ਭੈਣਾਂ ਭਰਾਵਾਂ ਨੂੰ ਨਵੇਂ ਸਾਲ ਦੀਆਂ ਵਧਾਈਆਂ।
ਹਾਂ, ਦੇਸ਼ ਵਿਦੇਸ਼ ਚ ਵੱਸਦੇ ਜਿੰਨੇ ਵੀ ਸਾਨੂੰ ਪਿਆਰ ਕਰਦੇ ਆ, ਹਨਾ?
ਹਾਂ, ਸਾਰਿਆਂ ਨੂੰ ਵਧਾਈਆਂ।
ਭਾਊ ਸੁਖਦੇਵ ਸਿੰਘ ਵਲਟੋਹੇ ਨੂੰ ਸਾਡੇ ਵੱਲੋਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਇਹ ਨਵੇਂ ਸਾਲ ਚ ਆਪਾਂ ਝੋਟੀ ਦੇਣੀ ਆ।
ਹਾਂ।
ਕੱਲ ਨੂੰ।
ਠੀਕ, ਹਾਂ, ਕੱਲ ਨੂੰ।
ਆ ਜਿਹੜਾ ਲਊਗਾ ਯਾਦ ਕਰੂਗਾ।
ਯਾਦ ਕਰੂ। ਇੱਕ 15 ਚੋਂ ਮਾਣ ਤਾਨ।
ਇੱਕ 15 ਚੋਂ ਮਾਣ ਤਾਨ।
ਓਕੇ, ਕਰ ਦੇ ਪਰੇ ਨੂੰ ਤੇ ਕਾਲੀ ਝੋਟੀ ਤੋਂ ਕਰੀਏ ਸ਼ੁਰੂ।
ਲਓ ਵੀ ਸੱਜਣੋ, ਆ ਜਾਓ ਅੱਗੇ। ਇਹ ਝੋਟੀ ਸੂਆ?
ਇਹ ਦੂਜਾ ਸੂਆ ਕੁਲਦੀਪ ਸਿੰਘ, ਪਹਿਲੇ ਸੂਏ ਦਾ 13 ਕਿਲੋ ਦਾ ਰਿਕਾਰਡ ਆ ਝੋਟੀ ਦਾ।
ਓਕੇ, ਦੂਜਾ ਸੂਆ, ਬੜਾ ਰੰਗਬਾਜ਼, ਚਾਰ ਦੰਦ, ਬੜਾ ਰੰਗਬਾਜ਼ ਹਨਾ।
ਹਾਂ, ਦੂਜਾ ਸੂਆ, ਚਾਰ ਦੰਦ ਆ ਮੂੰਹ। ਆ ਬੜੀ ਥੱਲਿਓਂ ਵੇਖੀ ਕਿ ਤਿੱਪਨ ਤਾਂ ਦੋਈ ਚੰਗੀ।
ਓਕੇ, ਕਿਆ ਬਾਤ, ਕੱਢੀ ਬਾਹਰ।
ਹਾਂ,
ਤੇ ਹਫਤੇ ਦੇ ਵਿੱਚ ਵਿੱਚ ਸੂਗੀ।
ਸੂਗੀ ਪਰ ਥੱਲਿਓਂ ਬਲੈਤਨ ਗਾਂ ਬਣ ਜੂ।
ਲੇਵਾ ਬੜਾ ਚੰਗਾ, ਤੁਰਦੀ ਕੱਟੀ ਦਾ ਚੈੱਕ ਕਰਿਓ ਲੇਵਾ ਭਾਂਡਾ, ਵਿਰਲਾਂ।
ਹਾਂ, ਗੇਟ ਗੇਟ ਦੀ ਵੇਖ
ਹਾਂ, ਵਿਰਲ ਵਰਲ ਬੜੀ ਲੱਗੀ, ਜਿਵੇਂ ਭਾਊ ਕਹਿੰਦਾ ਨਾ ਗਿੱਠ ਗਿੱਠ ਦੀ, ਤੇ ਗਾਵਾਂ ਵਾਲਾ ਲੇਵਾ ਹਨਾ,
ਗਾਵਾਂ ਵਾਲਾ ਲੇਵਾ।
ਖੁੱਲਾ ਡੁੱਲਾ। ਵੇਖੋ ਸੱਜਣੋ, ਤੁਰਦੀ ਘੋੜੀ ਵਾਂਗੂ ਧੌਣ ਚੱਕ ਕੇ। ਬਾਕੀ ਮੈਂ ਤੁਹਾਨੂੰ ਨੇੜ ਤੋਂ ਜ਼ਰੂਰ ਚੈੱਕ ਕਰਾਉਂਗਾ ਇਹਦੀ ਕੁਆਲਿਟੀ ਥਾਂ ਲੇਵੇ ਦੀ। ਵੇਖੋ, ਇਹ ਆ ਕਰੋ ਚੈੱਕ, ਹੈ ਨਾ ਕੋਈ ਗੱਲਬਾਤ, ਬੜੀ ਐਂਡ ਲਾਊਗੀ ਤੇ।
ਬੜੀ ਬੜੀ ਚੰਗੀ, ਅਜੇ ਨਾ ਨਿਸ਼ਾਨ ਨਹੀਂ ਗਾ ਸੂਣ ਦਾ ਨੀ।
ਹਾਂ, ਆਹ ਵੇਖੋ ਸੱਜਣੋ, ਇਹਦੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ, ਕਿੰਨੀ ਵਿਰਲ ਤੇ ਥਣ ਲੱਗੇ ਹੋਏ ਕਰਮ ਵਾਲੀ ਨੂੰ, ਜਿਵੇਂ ਕਹਿ ਦਈਏ ਨਾ ਗਿੱਠ ਗਿੱਠ ਤੇ ਉਹ ਗੱਲ ਹੀ ਆ। ਤੇ ਭਾਊ ਜੀ ਫਿਰ ਇਹਦਾ?
ਇਹਦਾ ਰੇਟ ਕੁਲਦੀਪ ਸਿੰਘ ਆਪਾਂ ਨਵੇਂ ਸਾਲ ਚ ਆਫਰਾਂ ਹੀ ਕਰਨੀਆਂ ਐਤਕੀ।
ਹਾਂ,
ਆਪਾਂ ਨਾ ਤਾਂ ਕਰਨਾ ਜਾਂ 95 ਤੇ ਨਾ ਕਰਨਾ 96, 93,000 ਦੀ ਝੋਟੀ ਦੇਣੀ।
90 ਤੇ 3
93,000 ਦੀ।
ਉਹਦੇ ਚੋਂ
ਉਹ ਚੋਂ ਮਾਨਤਾਨ ਫੇਰ ਕਰ ਦਾਂਗੇ।
ਜਿਹੜਾ ਘਰੇ ਆਇਆ ਕਿ ਹੁਣੇ ਹੀ?
ਘਰੇ ਆਇਆ।
ਜਿਹੜਾ ਘਰੇ ਆਇਆ ਉਹਦਾ ਮਾਨਤਾਨ ਕਰ ਦਿਆਂਗੇ 93,000 ਚੋਂ।
ਆ 92,000 ਦੀ ਦੇ ਦਾਂਗੇ, ਹਜ਼ਾਰ ਉਹ ਨਹੀਂ ਕਰ ਦਗੇ।
ਯਾਰ ਹੁਣੇ ਕਰ ਦਈਏ 92,000 ਦੀ ਦੇ ਦਈਏ।
92,000 ਦੀ।
ਚੰਗੀ ਝੋਟੀ ਨਹੀਂ ਹਨਾ, ਪੂਰੀ ਓਕੇ ਰਿਪੋਰਟ ਆ।
ਬਹੁਤ ਚੰਗੀ ਤੇ। ਹਾਂ ਹਾਂਜੀ।
ਓਕੇ, ਤੇ ਇਹ ਭਾਊ ਜੀ?
ਇਹ ਦੂਜਾ ਸੂਆ ਝੋਟੀ ਸੂਈ ਕੁਲਦੀਪ ਸਿੰਘ, 12 ਤੋਂ 13 ਕਿਲੋ ਬੌਲਾ ਇਹਦੇ ਥੱਲੇ ਹੋਊਗਾ।
ਠੀਕ ਆ, ਠੀਕ ਆ, ਓਕੇ ਰਿਪੋਰਟ ਵਾਲਾ।
ਆ ਚੋਣ ਇੱਕ ਨੰਬਰ, ਕੂਲੀ ਪੋਲੀ,
ਬੱਚਾ ਕੱਟਾ ਕੇ ਕੱਟੀ?
ਮਗਰ ਕੱਟਾ।
ਕੱਢੀ ਬਾਹਰ ਇਹਨੂੰ ਵੀ। ਸੱਜਣੋ, ਦੂਜਾ ਸੂਆ ਸੂਈ,
ਰਾਜੂ, ਉਹ ਰਾਜੂ ਕੱਟਾ ਲਿਆਈ ਬਾਹਰ ਇਹਦਾ ਕੱਟਾ ਲਿਆ।
ਦੂਜਾ ਸੂਆ ਸੂਈ ਝੋਟੀ ਆ ਸੱਜਣੋ। ਤੇ ਲੇਵਾ ਭਾਂਡਾ ਤੁਸੀਂ ਤੁਰਦੀ ਝੋਟੀ ਦਾ ਚੈੱਕ ਕਰ ਲਓ, ਤੇ ਪੂਛ ਜ਼ਰੂਰ ਲੰਡੀ ਆ, ਤੇ ਬਾਕੀ ਕੱਦ ਕਾਠ
13 ਕਿਲੋ ਹੁਣ ਦੁੱਧ ਆਪਣੇ ਘਰੋਂ ਚੋ ਕੇ ਲੈ ਜੇ, ਜਿਸ ਤਰ੍ਹਾਂ ਕਿਸੇ ਦੀ ਤਸੱਲੀ।
ਓਕੇ। ਦੋ ਡੰਗ ਚੋਲਿਓ, ਤਿੰਨ ਚੋਲਿਓ, ਚੋਣਾ ਤੁਸੀਂ ਆ। ਦੁੱਧ ਸੂਈ ਮਹਿ ਦਾ ਦੱਸਿਆ ਗਿਆ। ਗੱਭਣ ਪਸ਼ੂ ਦੀ ਗੱਲ ਹੋਰ ਹੁੰਦੀ ਆ ਸੱਜਣੋ, ਤੇ ਜਦੋਂ ਆਪਾਂ ਸੋਇਆ ਪਸ਼ੂ ਕਿਤੋਂ ਖਰੀਦਦੇ ਆ ਤਾਂ ਯਾਰ ਉਹ ਚੋਣ ਦਾ ਤੁਹਾਡਾ ਹੱਕ ਆ। ਤੇ ਦੁੱਧ ਜਿਹੜਾ ਦੱਸਿਆ ਜਾਂਦਾ ਸੂਈ ਮਹਿ ਦਾ ਤੁਸੀਂ ਚੋ ਸਕਦੇ ਆ। ਤੇ ਇਹਦੀਆਂ ਧਾਰਾਂ ਵਿਖਾਉਣੀਆਂ, ਵਿਖਾ ਦਈਏ ਹਨਾ, ਥੋੜੀ ਤਸੱਲੀ ਹੋ ਜੂ।
ਆ ਧਾਰਾ ਮਾਰ ਜਾਂਦਾ। ਹਾਂ ਹਾਂ ਹਾਂ,
ਵੇਖੋ ਲੇਵਾ ਭਾਂਡਾ ਕੱਟੀ ਨੂੰ ਲੱਗਾ, ਤੇ ਅੱਗੇ ਆ ਜਾਓ, ਤੁਹਾਨੂੰ ਮੈਂ ਉਨੀ ਦੇਰ ਗੱਭਣਾਂ ਫੇਰ ਚੈੱਕ ਕਰਾ ਦਿਆਂ। ਆਹ ਵੇਖੋ ਕਿੱਡੀ ਸ਼ਾਨਦਾਰ ਮੈਂਹ ਤਿਆਰ ਹੋਣੀ ਆ ਸੱਜਣੋ। 2 ਨੰਬਰ ਵਾਲੀ ਝੋਟੀ 92,000 ਦੀ। ਤੇ ਇੱਧਰ ਫੇਰ ਮਾਰ ਦਈਏ ਤੁਹਾਨੂੰ ਕੈਮਰਾ ਤੇ 1.15 ਚੋਂ ਕਿੰਨਾ ਮਾਣ ਤਾਣ ਕਰਾਉਂਗੇ ਨਵੇਂ ਸਾਲ ਤੇ, ਤੁਹਾਡੇ ਤੇ ਡਿਪੈਂਡ ਰਹੂਗਾ। ਵੇਖੋ, ਬੜੀ ਵਧੀਆ ਝੋਟੀ ਬਣੂਗੀ ਸੱਜਣੋ। ਕਿਆ ਬਾਤ ਵਾਲੀ ਗੱਲਬਾਤ ਹੈ ਇਹਦੀ। ਇਸ ਸਾਈਡ ਤੋਂ ਵੀ ਕਰੋ ਚੈੱਕ। ਤੇ ਉਧਰ ਭਾਊ ਨੇ ਕੱਟਾ ਲਿਆਂਦਾ ਤੂੜੀ ਵਾਲੇ ਚੋਂ ਕੱਢ ਕੇ ਨਿੱਘੇ ਥਾਂ। ਭਾਊ ਕਹਿੰਦਾ ਤੁਹਾਨੂੰ ਧਾਰਾਂ ਚੋਣ ਬੜਾ ਹਨਾ?
ਮੈਂ ਨਾ ਕਿਤੇ 100 ਦੀ 100 ਹੀ ਕੱਢੀ।
ਹਨਾ?
ਇੱਧਰ।
ਬੜੀ ਖਰੀ ਨਿਕਲੀ ਚੋਣ ਚਾਣ ਨੂੰ ਮੈਂਹ।
ਬਹੁਤ ਹੀ।
ਥਣ ਬੜਾ ਕੰਮ ਦਾ ਮੈਂਹ ਦਾ। ਤੇ ਹੁਣ ਇਹਦੇ ਕੋਲੇ 13, 12, 13 ਕਿਲੋ ਖੁੱਲਾ।
12-13 ਕਿਲੋ ਖੁੱਲਾ ਦੁੱਧ ਆ।
ਤੇ ਦੁੱਧ ਦੇ ਦੂ ਝੋਟੀ 14, 15?
ਜ਼ਿਆਦਾ ਦੇਊ ਮੈਂ ਨਾ ਕੁਲਦੀਪ।
ਅੱਛਾ। ਵੇਖੋ ਸੱਜਣੋ, ਚਵਾਈ ਲੱਗੀ, ਨਾਲੇ ਅਜੇ ਠੁੱਕੀ ਨਹੀਂ ਪੂਰੀ।
ਨਹੀਂ, ਅਜੇ ਨਹੀਂ ਠੁੱਕੀ, ਮੈਂ ਠੁੱਕਣੀ ਕੀ ਹੈ ਚੱਲ।
ਹਨਾ?
ਹਾਂ, ਇੱਧਰ
ਆ ਤਾਂ ਜਾਣੀ ਆ ਇਹ ਭਾਊ ਹੁਣ।
ਹੈਂ?
ਆਉਣੀ ਆਉਣੀ ਆ ਜਦੋਂ ਬੱਚਾ ਕਰਤਾ ਨੇੜੇ।
ਬੜੀ ਝੋਟੀ ਚੰਗੀ।
ਤੇ ਕਿੰਨੇ ਦੀ ਦਈਏ?
ਇਹ ਕੁਲਦੀਪ ਸਿੰਘ 1.15 ਹੀ ਦੇ ਦਈਏ।
1 ਲੱਖ 15,000 ਦੀ ਦੇ ਦਈਏ।
15,000 ਦੀ। 1.10 ਦੀ ਦੇਈਏ।
1.10 ਦੀ, ਹਾਂ ਨਾ?
ਹਾਂ ਨਾ।
ਓਕੇ। ਆ ਗਈ ਉਹ। ਵੇਖ। ਕਿਉਂ? ਆ ਗਈ ਕਿ ਨਹੀਂ?
ਇੱਧਰ।
ਵਾਕਿਆ ਯਾਰ ਭਾਊ ਮੱਛੀ ਮੋਟਰ ਹੀ ਹੈਗੇ।
ਮੱਛੀ ਮੋਟਰ ਹੀ ਆ, ਚੋਣ ਨਾ ਕੋਈ ਨਕਾਤ ਆਖੂ ਕੁਲਦੀਪ ਸਿੰਘ।
1.10।
1.10 ਦੀ।
ਦੁੱਧ ਵਾਲੀਆਂ ਨਾੜਾਂ ਲੇਵੇ ਤੇ ਚੰਗੀਆਂ।
ਬਹੁਤ ਚੰਗੀ ਝੋਟੀ।
ਠੀਕ ਆ। ਬੱਚੇ ਬੁੱਚੇ ਦੇ ਸਹਿਮਤ ਦਾ ਪਤਾ ਲੱਗ ਗਿਆ ਹਨਾ?
ਵੇਖ ਲਾ ਬਿਲਕੁਲ ਹੀ।
ਵੀ
ਆ ਪਹਿਲਾ ਸੂਆ ਵੱਛੀ ਪਲੂਣ।
ਕੱਦ ਬੜਾ ਹੀ ਵਹਿੜ ਤੇਰੀ ਦਾ।
ਆਹੋ ਵੇ।
ਤੇਰੇ ਮੋਢੇ ਟੱਪ ਗਈ।
ਇਹ ਫਾਰਮ ਚੋਂ ਲਈ ਆਪਾਂ ਕੁਲਦੀਪ ਸਿੰਘ।
ਠੀਕ ਆ।
ਤੇ ਖੀਰੀ ਆ ਜੇ ਦੰਦਾਂ।
ਦੰਦਾਂ ਤੋਂ ਖੀਰੀ, ਪਹਿਲਾ ਸੂਆ।
ਪਹਿਲਾ ਸੂਆ।
ਸੂਈ ਸਵਾਈ।
ਕੱਲ ਦੀ ਸੂਈ ਵੱਛੀ ਤੇ 16 ਕਿਲੋ ਬੌਲੀ ਹੋਊ ਵੱਛੀ ਥੱਲੇ।
ਫਿਕਸ ਆਰਡਰ ਦੀ ਆ ਹਨਾ?
16 ਕਿਲੋ ਬੌਲਾ ਹੋਊਗਾ ਇਹਦੇ ਥੱਲੇ।
ਚੋਣ 100 ਦੀ 100।
100 ਦੀ 100, 25 ਕਿਲੋ ਦੁੱਧ ਦੀ ਗਰੰਟੀ ਦੇਵਾਂਗੇ ਅੱਜ ਦੇ ਵਾਰ ਨੂੰ ਵੱਛੀ।
ਪੱਕੀ ਗੱਲ ਆ, ਇੰਨਾ ਮਾਣ ਇਹਦੇ ਤੇ।
ਤੇ ਇੰਨਾ ਮਾਣ ਆ ਜਿਸ ਤਰ੍ਹਾਂ ਤੁਰੀ।
ਦੇਣਾ ਚਾਹੀਦਾ। ਕੱਦ ਕੁੱਦ ਵੀ ਬੜਾ ਯਾਰ, ਰੁੱਤ ਵੀ ਚੰਗੀ ਆ।
ਹਾਂ।
ਥਣ ਬੜੀ ਪਾਵਰ ਵਾਲਾ ਲੱਗਾ ਤੇ ਵੱਡੇ ਕੱਦ ਕਾਠ ਦੀ ਵਹਿੜ ਆ ਸੱਜਣੋ।
ਵੱਡੀ ਵੱਡੀ।
ਤੇ ਮਗਰ ਵੱਛੀ।
ਮਗਰ ਵੱਛੀ।
ਵੱਛੀ ਤੇ ਆਈ ਆ ਗਿੱਲੀ ਸੂਈ ਆ, ਇਹ ਗੱਲ ਦੀ ਗਾਰੰਟੀ ਆ।
ਹਾਂ।
ਮੈਲਾ ਸੱਟਦੀ ਪਈ ਹਜੇ। ਤੇ ਤੁਰਦੀ ਵੇਖੋ ਭਲਵਾਨਾਂ ਵਾਂਗੂ ਕਰਮਾਂ ਵਾਲੀ, ਖੋਲ ਖੋਲ ਕੇ ਲੱਤਾਂ।
ਹੈ ਨਾ, ਕਿਆ ਬਾਤ।
ਸੁਥਰੀ।
ਠੀਕ ਆ।
ਇੱਥੇ ਬੰਨ੍ਹ ਕੇ।
ਬੰਨ੍ਹ ਕੇ। ਵੰਗਾ ਲਾਉਂਦੇ ਕਿ ਨਹੀਂ?
ਵੰਗਾ ਲਾ ਲਈਦਾ।
ਠੀਕ ਆ, ਠੀਕ ਆ, ਠੀਕ।
ਉਹ ਆਪਦੀ ਮਰਜ਼ੀ, ਲਾਉਣਾ ਲਾਓ, ਨਹੀਂ ਤਾਂ ਨਹੀਂ।
ਉਹ ਇਹਦਾ ਜਾਤ ਕੁਆਲਿਟੀ ਵਾਲੀ ਆ, ਇਹ ਕਿਹੜਾ ਕੋਈ ਕ੍ਰਾਸ ਅੰਗ ਆ।
ਨਾ ਨਾ, ਇਹਨੇ ਲਾ ਕੇ ਨਹੀਂ ਪੁੱਟਦੀ ਤੇ।
ਠੀਕ ਆ।
ਹਾਂ, ਇਸ ਤਰ੍ਹਾਂ ਹੀ ਕੁਲਦੀਪ ਸਿੰਘ, ਲੈ।
ਨਹੀਂ, ਵਾਕਿਆ ਹੀ, ਹਜੇ ਭਲਾਂ ਵੀ 19 21।
ਭਲਾ ਵਾਹਵਾ ਆ ਕੇ।
ਹਨਾ?
19 21।
ਹਾਂ, ਭਲ ਹੈਗੀ ਆ ਥੋੜੀ ਜਿਹੀ। ਰਹਿਣ ਦੇ।
ਇਸ ਤਰ੍ਹਾਂ ਹੀ ਇਹਨੂੰ ਚੋਈ ਜਾਣਾ ਕਿ ਹਿੱਲਣਾ ਨਹੀਂ।
ਠੀਕ ਆ।
ਹਾਂ।
ਤੇ ਰੇਟ ਇਹਦਾ ਦੱਸ ਦਈਏ?
ਇਹਦਾ ਕੁਲਦੀਪ ਸਿੰਘ ਮੁੱਲ ਤਾਂ ਜੀ ਕਰਦਾ 75 ਕਰਗੇ।
ਹਾਂਜੀ।
65,000 ਦੀ ਹਾਂ ਨਾ ਵੱਛੀ ਦੇਣੀ ਆ।
ਇਹ ਕਿਆ ਨਿੱਕੀ?
ਨਿੱਕੀ।
ਨਿੱਕੀ ਨਾਲ ਹੀ ਦੇਣੀ ਆ।
ਨਿੱਕੀ ਨਾਲ ਹੀ।
ਆਹੋ, ਇਹਦੀ ਆ ਤੇ ਇਹਦੇ ਨਾਲ ਹੀ ਦੇਣੀ ਆ।
ਹਾਂ।
65,000 ਦੀ।
65,000 ਦੀ।
ਉਹ ਚੋਂ?
ਉਹ ਚੋਂ ਆਏ ਦਾ ਮਾਣ ਤਾਣ।
ਘਰੇ?
ਹਾਂ।
ਹੁਣ ਨਹੀਂ?
ਨਹੀਂ, ਹੁਣ ਤੈਨੂੰ ਪਤਾ ਐਡੀ ਵੱਛੀ ਆਉਂਦੀ ਵੀ ਕਿੱਥੇ।
ਨਹੀਂ ਆਉਂਦੀ, ਵਾਕਿਆ ਹੀ ਕੋਈ ਸ਼ੱਕ ਨਹੀਂ।
80,000 ਦੀ ਵੱਛੀ ਕੁਲਦੀਪ ਸਿੰਘ।
ਬੜੀ ਸਾਫ ਸੁਥਰੀ ਤੇ ਬੜੀ ਜੈਲੀ ਜੂਲੀ ਜੇ ਸੱਜਣੋ। ਕਿਆ ਬਾਤ ਆ। 65,000 ਦੀ।
65,000 ਦੀ।
ਤੇ ਆ ਕੇ ਮਾਣ ਤਾਣ।
ਹਾਂ।
ਵੀ ਜਿਹੜਾ ਘਰੇ ਆ ਗਿਆ।
ਜਿਹੜਾ ਘਰੇ ਆ ਗਿਆ।
ਠੀਕ ਆ। ਲਓ ਵੀ ਸੱਜਣੋ, ਇਹ ਇਸ ਵੇਲੇ ਜਿਹੜੇ ਆਪਾਂ ਵਲਟੋਹੇ ਨਗਰ ਦੇ ਵਿੱਚੋਂ ਐਨੀਮਲ ਜਿਹੜੇ ਫੋਰ ਸੇਲ ਵਿਕਾਊ ਆ, ਤੁਹਾਡੇ ਨਾਲ ਸਾਂਝੇ ਕਰਤੇ ਆ। ਤੇ ਜਿਹੜਾ ਵੀ ਪਸੰਦ ਆ ਗਿਆ, ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਤੁਹਾਡਾ ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਮਿਲਦੇ ਹਾਂ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।